ਆਰਟੀਆਈ ਪਾਈ ਸੀ ਵੀ ਇਹ ਜਿਹੜਾ ਛੇ ਹਜ਼ਾਰ ਕਰੋੜ ਦੀ ਫਿਗਰ ਲੈਂਦੇ ਜੇ, ਕਿੱਥੋਂ ਲੈਂਦੇ ਜੀ? ਇਹਨਾਂ ਨੂੰ ਕੋਈ ਜਵਾਬ ਨਹੀਂ ਸੀ ਆਇਆ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਦ- ਕਹਿਣਾ ਪਿਆ ਸੀਗਾ ਵੀ ਅਸੀਂ ਤਾਂ ਕਿਹਾ ਹੀ ਨਹੀਂ, ਇਹ ਤਾਂ ਅਖਬਾਰਾਂ ਕਹਿੰਦੀ ਆ। ਉਹਨਾਂ ਤੁਹਾਡਾ ਸਾਰੇ ਮੀਡੀਆ ਤੇ ਸੁੱਟਿਆ ਸੀ। ਅਸੀਂ ਅੱਜ ਵੀ ਕਹਿੰਨੇ ਆ ਕਿ ਐਨ ਚੌਂਕ 'ਚ ਖਿਲਾਰ ਕੇ ਗੋਲੀ ਮਾਰ ਦਿਓ, ਕਦੀ ਕਿਤੇ ਡਰੱਗ ਦਾ ਕੰਮ ਕੀਤਾ ਹੋਵੇ। ਜਾਂ ਅੱਜ ਵੀ ਕਹਿੰਨੇ ਆ, ਜੇ ਉਹ ਕੁਛ ਇਹਨਾਂ ਨੇ ਲੁਕਾਇਆ, ਜੋ ਕੁਝ ਛੁਪਾਇਆ, ਕੱਲ ਬੋਨੀ ਜੀ ਵੀ ਦੱਸ ਕੇ ਗਏ ਨੇ। ਅਸੀਂ ਤਾਂ ਕਹਿੰਨੇ ਆ ਹਰਦਿਆਲ ਮਾਨ ਨੂੰ ਇੰਟਰੋਗੇਟ ਕਰੋ। He is a most corrupt officer. ਮੈਂ ਦੱਸੂਗਾ ਵੀ ਕਿਹੜੇ ਕਿਹੜੇ ਬੰਦੇ ਉਹਨੇ ਪੈਸੇ ਲੈ ਕੇ ਡਿਸਚਾਰਜ ਕੀਤੇ, ਕਿਹੜੇ ਕਿਹੜੇ ਬੰਦੇ ਉਹਨੇ ਫਸਾਏ, ਜਿਹਦੇ ਵਿੱਚ ਮੈਂ, ਸਰਦਾਰ ਜਗਜੀਤ ਸਿੰਘ ਚਾਹਲ, ਇਹਨਾਂ ਦੇ ਬ੍ਰਦਰ ਜਾਂ ਹੋਰ, ਅਸੀਂ ਸਾਰਾ ਕੁਝ।
ਤੁਸੀਂ ਅੰਦਰ ਇਹ ਗੱਲ ਕਹਿ ਕੇ ਆਏ ਹੋ ਕਿ ਹਰਦਿਆਲ ਸਿੰਘ ਮਾਨ ਤੋਂ ਪੁੱਛਗਿੱਛ ਹੋਣੀ ਚਾਹੀਦੀ ਹੈ?
ਬਿਲਕੁਲ ਕਹਿ ਕੇ ਆਏ ਆ।
ਔਨ ਰਿਕਾਰਡ?
ਔਨ ਯਾਰ, ਔਨ ਰਿਕਾਰਡ ਹੀ ਹੋ ਗਈ। ਜਦੋਂ ਸਾਡੀ ਗੱਲਬਾਤ 'ਚ ਉਹਨਾਂ ਕਿਹਾ ਵੀ ਹਰਦਿਆਲ ਮਾਨ ਨੂੰ ਪੁੱਛਗਿੱਛ ਹੋਣੀ ਚਾਹੀਦੀ ਆ, ਉਹਦੀ ਓਵਰਸੀਜ਼ ਜਿੰਨੀ ਪ੍ਰਾਪਰਟੀ ਆ ਉਹ ਵੀ ਕਰੋ ਇਨਵੈਸਟੀਗੇਟ ਵੀ ਉਹਦੇ ਕੋਲ ਕਿੱਥੋਂ ਆਈ, ਉਹਦੇ ਉਹਦੇ ਕੋਲ ਇੰਨੇ ਸਬਵੇ ਤੇ ਇੰਨੇ ਪੰਪ ਅਮਰੀਕਾ 'ਚ ਕਿੱਥੋਂ ਆ ਗਏ।
ਉਹਦਾ ਕਨੈਕਸ਼ਨ ਕਿਹਦੇ ਨਾਲ ਜੋੜਦੇ ਹੋ ਤੁਸੀਂ?
ਕਿਹਦੇ ਨਾਲ?
ਡਰੱਗ ਨਾਲ ਜੋੜਦੇ ਹੋ ਜਾਂ ਕਿਸ ਚੀਜ਼ ਨਾਲ?
ਡਰੱਗ ਵੇਖੋ ਜੀ।
ਤੁਹਾਨੂੰ ਕੀ ਲੱਗਦਾ ਕਿ ਕਿਉਂ ਆਈ ਉਹ?
ਉਹ ਇਸ ਕਰਕੇ ਆਈ ਜੀ, ਓਪਨ ਐਫ ਆਈ ਆਰ ਸੀਗੀ, ਓਪਨ ਐਫ ਆਈ ਆਰ ਸੀ। ਕਦੀ ਕੇ ਐਸ ਮੱਖਣ ਸੱਦ ਲਿਆ, ਉਹਨੂੰ ਪੈਸੇ ਲੈ ਕੇ ਕੱਢਤਾ।